ਸਾਰੀ ਸੰਗਤ ਨੂੰ ਜੈ ਪੀਰਾਂ ਦੀ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Baba Haider Sheikh 786 ਤੇ ਜੀ। ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। ਬਾਬਾ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ, ਹਰ ਮਨੋਕਾਮਨਾ ਤੁਹਾਡੀ ਪੂਰੀ ਕਰੇ, ਜੈ ਜੈਕਾਰ ਕਰੇ। ਸੋ ਅੱਜ ਦੀ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਹੈ ਦੇਣ ਜਾ ਰਿਹਾ ਜੀ, ਜੋ ਕਿ ਕੁਛ ਕੁ ਦਿਨਾਂ 'ਚ ਇੱਕ ਬਹੁਤ ਵੱਡਾ ਤਿਉਹਾਰ ਦੀਪਾਵਲੀ ਦਾ ਆਉਣ ਜਾ ਰਿਹਾ ਹੈ, ਇਹ ਆਪਾਂ ਨੂੰ ਸਭ ਨੂੰ ਹੀ ਪਤਾ ਹੈ। ਤੇ ਇਹ ਤਿਉਹਾਰ ਬਹੁਤ ਮੇਨ ਹੁੰਦਾ ਹੈ ਹਰ ਕੰਮ ਵਾਸਤੇ, ਸ਼ੁਭ ਵਾਸਤੇ, ਕਿਉਂਕਿ ਇਹਦੇ ਵਿੱਚ ਜੋ ਮੰਤਰ ਜਾਪ ਹੈ ਬਹੁਤ ਛੇਤੀ ਸਿੱਧ ਹੁੰਦਾ ਹੈ। ਕੋਈ ਵੀ ਆਪਣਾ ਕਰਮ ਕੀਤਾ ਹੋਇਆ, ਕੋਈ ਦੇਵੀ ਦੇਵਤੇ ਦੇ ਪ੍ਰਤੀ, ਕੋਈ ਸਾਧ ਸੰਤ ਦੇ ਪ੍ਰਤੀ, ਕੋਈ ਗੁਰੂ ਪੀਰ ਉਸਤਾਦ ਦੇ ਪ੍ਰਤੀ, ਜੋ ਕਿ ਬਹੁਤ ਮਿੱਠਾ ਫਲ ਦਿੰਦਾ ਹੈ ਤੇ ਬਹੁਤ ਵੱਡਾ ਫਲ ਦਿੰਦਾ ਹੈ। ਇਹ ਦੀਵਾਲੀ ਦੀ ਜਿਹੜੀ ਰਾਤ ਹੁੰਦੀ ਹੈ ਨਾ ਜੀ, ਇਹਦੇ ਵਿੱਚ ਕੋਈ ਵੀ ਤੁਸੀਂ ਕੰਮ ਕਰੋ, ਉਹ ਪੱਕਾ ਹੀ ਹੁੰਦਾ ਹੈ, ਕਿਉਂਕਿ ਆਪਾਂ ਸੁਣਦੇ ਵੀ ਹਾਂ ਵੀ ਦੀਵਾਲੀ ਨੂੰ ਕਰਤਾ ਜਿਹੜਾ ਪੱਕਾ ਕਰਤਾ। ਇਹਦੇ ਵਿੱਚ ਕੋਈ ਚੀਜ਼ ਸਿੱਧ ਕਰ ਲਓ, ਕੋਈ ਦੇਵੀ ਦੇਵਤੇ ਦਾ ਮੰਤਰ ਸਿੱਧ ਕਰ ਲਓ, ਉਹਨਾਂ ਦੀ ਕੋਈ ਕਿਰਪਾ ਪ੍ਰਾਪਤੀ ਕਰ ਲਓ। ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਅੱਗੇ ਦੱਸੂੰਗਾ ਵੀ ਇਹਦੇ ਵਿੱਚ ਕੀ ਕਰਨਾ ਤੇ ਕਿਵੇਂ ਕਰਨਾ, ਤੁਹਾਨੂੰ ਮੈਂ ਖਾਸ ਖਾਸ ਜਿਹੀ ਜਾਣਕਾਰੀ ਦੇਵਾਂਗਾ। ਜਿੱਦਾਂ ਕਿ ਆਪਾਂ ਆਪਣਾ ਕੋਈ ਵੀ ਕੁੱਲ ਦਾ ਦੇਵਤਾ ਹੈ ਜਾਂ ਗੱਦੀ ਦਾ ਦੇਵਤਾ ਜੋ ਮੇਨ ਹੁੰਦਾ ਹੈ, ਜਿਵੇਂ ਪੀਰ ਕੋਟਲੇ ਵਾਲਾ, ਪੀਰ ਲਾਲਾਂ ਵਾਲਾ, ਮਾਤਾ ਕਾਲੀ ਜਾਂ ਮਾਤਾ ਸ਼ਾਮ ਕੌਰ ਮੋਹਣੀ, ਬਾਬਾ ਭੈਰੋਂ, ਇਹਨਾਂ ਦਾ ਕੋਈ ਕਰਮ ਹੁੰਦਾ। ਜਿਵੇਂ ਇਸ ਦਿਨ ਤੁਸੀਂ ਆਪਣੇ ਦੇਵੀ ਦੇਵਤੇ ਦੇ ਪ੍ਰਤੀ ਸ਼ਰਧਾ ਤੇ ਭਾਵ ਰੱਖ ਕੇ ਕੋਈ ਉਹਨਾਂ ਦੀ ਸੁੱਖ ਸੀਰਨੀ ਲਾਉਂਦੇ ਹੋ, ਕੋਈ ਮੰਤਰ ਪਾਠ ਲਾਉਂਦੇ ਹੋ, ਇਹ ਇੱਕ ਜਿਵੇਂ ਆਪਾਂ ਭੰਡਾਰਾ ਕਰਦੇ ਆ ਨਾ ਗੱਦੀ ਦਾ ਜੀ, ਓਨਾ ਕੰਮ ਕਰਦਾ ਦੀਵਾਲੀ ਦੀ ਰਾਤ ਨੂੰ। ਸੋ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦੱਸਣ ਜਾ ਰਿਹਾ, ਮਾੜਾ ਜਿਹਾ ਧਿਆਨ ਦੇ ਕੇ ਸੁਣਨਾ। ਜਿਵੇਂ ਮੰਨ ਲਓ ਆਪਾਂ ਬਾਬੇ ਹੈਦਰ ਸ਼ੇਖ ਸੱਚੀ ਸਰਕਾਰ ਦੀ ਸੇਵਾ ਕਰਦੇ ਹਾਂ ਜੀ, ਤੇ ਹੁਣ ਦੀਵਾਲੀ ਵਾਲੇ ਦਿਨ ਆਪਾਂ ਕੀ ਕੰਮ ਕਰੀਏ ਬਾਬੇ ਦੇ ਪ੍ਰਤੀ ਜਾਂ ਬਾਬੇ ਦੀ ਸੇਵਾ 'ਚ ਇਹੋ ਜਿਹਾ ਜੋ ਆਪਾਂ ਨੂੰ ਪੂਰਾ ਸਾਲ ਭਰ ਇਹਦਾ ਫਾਇਦਾ ਦੇਵੇ ਤੇ ਬਾਬਾ ਆਪਣੇ ਦੁੱਖ ਦਰਿੱਦਰ ਦੂਰ ਕਰੇ। ਸੋ ਜਿਵੇਂ ਬਾਬੇ ਕੋਟਲੇ ਵਾਲੇ ਦੀ ਸੁੱਖ ਹੁੰਦੀ ਹੈ ਨਿਆਜ਼ ਦੀ, ਗੁਲਗੁਲਿਆਂ ਦੀ, ਭੰਗ ਦੀ ਤੇ ਮਹਿੰਦੀ ਦੀ। ਜਿੱਦਣ ਦੀਵਾਲੀ ਵਾਲੀ ਰਾਤ ਆਉਂਦੀ ਹੈ ਜੀ, ਉਸ ਦਿਨ ਬਾਬੇ ਦੇ ਚਿਰਾਗ ਲਾਓ, ਬਾਬੇ ਦੀ ਜੋ ਸੁੱਖ ਸੀਰਨੀ ਮੈਂ ਤੁਹਾਨੂੰ ਦੱਸੀ ਹੈ, ਇਹਨੂੰ ਤਿਆਰ ਕਰੋ, ਇਹਦੀ ਧੂਫ ਪਾਓ। ਤੇ ਚਲੋ ਮੈਂ ਇੱਕ ਦੇਵਤੇ ਦਾ ਜਾਂ ਬਾਬੇ ਕੋਟਲੇ ਵਾਲੇ ਦਾ ਤੁਹਾਨੂੰ ਥੋੜ੍ਹਾ ਜਿਹਾ ਵਿਵਰਣ 'ਚ ਹੋਰ ਦੱਸ ਦਿੰਦਾ। ਇਸ ਦਿਨ ਧੂਫ ਪਾ ਕੇ ਘਰੇ ਕੋਈ ਬਾਬੇ ਦਾ ਡੰਡ ਹੈ ਜੋ ਡੌਲੇ 'ਚ ਪੈਂਦਾ, ਉਹਨੂੰ ਧੂਫ ਵਿੱਚ ਦੀ ਕੱਢ ਕੇ ਤੁਸੀਂ ਆਪਣੇ ਡੌਲੇ 'ਚ ਪਾਓ। ਮੈਂ ਕਹਿੰਦਾ ਜੀ ਦੇਵੀ ਦੇਵਤੇ ਦਾ ਰੰਗ ਤੁਹਾਡੇ ਤੇ ਪੂਰਾ ਹੋਊਗਾ। ਦੂਜੀ ਗੱਲ, ਬਾਬੇ ਕੋਟਲੇ ਵਾਲੇ ਦੀ ਧੁਰ ਦੀ ਚਾਦਰ ਲਿਆਓ, ਕੋਈ ਢੋਲ ਦਾ ਕੱਪੜਾ ਲਿਆਓ, ਵੀ ਬਾਬਾ ਸਾਡਾ ਕੋਈ ਤੁਹਾਡਾ ਰੁਕਿਆ ਕੰਮ ਹੈ ਜਾਂ ਤੁਹਾਡੀ ਕੋਈ ਮਨੋਕਾਮਨਾ ਹੈ ਵੀ ਆਹ ਸਾਡਾ ਕੰਮ ਸਵਾਰਥ ਪੂਰਾ ਕਰਦੀਂ, ਆਹ ਕੰਮ ਸਿੱਧਾ ਕਰਦੀਂ, ਤੇ ਅਸੀਂ ਤੇਰੇ ਦਰਬਾਰ ਇਹ ਤੁਹਾਡੀ ਚਾਦਰ ਹੈ ਤੇ ਇਹ ਤੁਹਾਡਾ ਕੱਪੜਾ ਜਿਹੜਾ ਚੜ੍ਹਾ ਕੇ ਆਵਾਂਗੇ। ਇਸ ਤਰ੍ਹਾਂ ਤੁਸੀਂ ਜਿਵੇਂ ਇਹ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਤੌਰ ਤੇ ਸਮਝਾਇਆ, ਬਾਕੀ ਤੁਸੀਂ ਵੇਖੋਗੇ ਵੀ ਦੀਵਾਲੀ ਦੇ ਉੱਤੇ ਕੀਤਾ ਕਰਮ ਕਿਸੇ ਦੇਵੀ ਦੇਵਤੇ ਦੇ ਪ੍ਰਤੀ ਕਿੰਨਾ ਛੇਤੀ ਨਤੀਜਾ ਦਿੰਦਾ ਹੈ। ਜਿਹੜੇ ਕੋਈ ਵੀਰ ਮੇਰੇ ਭਰਾ ਮਾਤਾ ਸ਼ਾਮ ਕੌਰ ਦੀ ਸੇਵਾ ਕਰਦੇ ਆ, ਮਾਤਾ ਦੀ ਸੱਤ ਪਕਵਾਨੀ ਲਾਓ, ਮਿੱਠੇ ਪਾਨ ਲਾਓ, ਮਾਤਾ ਦਾ ਹਾਰ ਸ਼ਿੰਗਾਰ ਲਾਓ। ਦੀਵਾਲੀ ਦੀ ਰਾਤ ਲੱਗਿਆ ਹੋਇਆ ਇਹ ਤੁਹਾਡਾ ਸਮਾਨ ਤੁਹਾਨੂੰ ਆਉਂਦੀ ਦੀਵਾਲੀ ਤੱਕ ਫਾਇਦਾ ਦੇਊਗਾ। ਕੋਈ ਰੁਕਿਆ ਹੋਇਆ ਤੁਹਾਡਾ ਕੰਮ ਹੈ, ਉਹ ਮਨਸਾ ਤੁਸੀਂ ਮੰਗੋ, ਉਹ ਮਨੋਕਾਮਨਾ ਤੁਸੀਂ ਮੰਗੋ, ਪੂਰੀ ਹੋਊਗੀ। ਮਾਤਾ ਕਿਸੇ ਦਾ ਕੋਈ ਮਾਤਾ ਕਾਲੀ ਦੇ ਪ੍ਰਤੀ ਕਿਸੇ ਦੀ ਸ਼ਰਧਾ ਹੈ, ਵਿਸ਼ਵਾਸ ਹੈ, ਤਾਂ ਉਹ ਮਾਤਾ ਕਾਲੀ ਦਾ ਜੋ ਕਰਮ ਹੁੰਦਾ ਉਹ ਕਰੇ। ਤੇ ਜੋ ਮੇਰੇ ਵੀਰ ਪੀਰ ਫਕੀਰ ਨੂੰ ਮੰਨਦੇ, ਜਿਵੇਂ ਆਮ ਗੱਦੀਆਂ ਹੁੰਦੀਆਂ ਲਾਲ ਵਾਲੇ ਪੀਰ ਦੀ, ਕੋਟਲੇ ਵਾਲੇ ਪੀਰ ਦੀ, ਉਹਨਾਂ ਵਾਸਤੇ ਮੇਰਾ ਖਾਸ ਸੁਨੇਹਾ ਹੈ ਵੀ ਜੇ ਹੋ ਸਕੇ ਤਾਂ ਦੀਵਾਲੀ ਵਾਲੇ ਦਿਨ ਬਾਬੇ ਖਵਾਜਾ ਗਰੀਬ ਨਵਾਜ਼ ਦੀ ਵਗਦੇ ਪਾਣੀ ਦੇ ਵਿੱਚ ਪੱਤਲ ਜ਼ਰੂਰ ਪਾਉਣ, ਚਿੱਟੇ ਚੌਲਾਂ ਦੀ ਕੜਾਹੀ ਜਿਹਨੂੰ ਕਹਿ ਦਿੰਦੇ ਆ, ਉਹ ਪੱਤਲ 1.25 ਕਿਲੋ ਚੌਲਾਂ ਦੀ ਬਣਾ ਕੇ ਮੇਰੇ ਵੀਰ ਜਿਨ੍ਹਾਂ ਨੂੰ ਕੋਈ ਗੱਦੀਆਂ ਦੇ ਵਿੱਚ ਅੜਚਣ ਆਈ ਜਾਂਦੀਆਂ, ਕੋਈ ਘਰ-ਬਾਰ ਦੇ ਕੰਮ 'ਚ ਅੜਚਣ ਆਈ ਜਾਂਦੀ ਹੈ, ਕੋਈ ਪਰਿਵਾਰਿਕ ਦੁੱਖ ਤਕਲੀਫ ਤੋਂ ਪਰੇਸ਼ਾਨ ਹੈ, ਉਹਦੀ ਕੋਈ ਅੜਚਣ ਆਈ ਜਾਂਦੀ ਹੈ, ਤਾਂ ਵੀਰ ਤੁਸੀਂ ਦੀਵਾਲੀ ਦੇ ਉੱਤੇ ਬਾਬਾ ਖਵਾਜਾ ਜੀ ਦਾ ਇਹ ਕਰਮ ਕਰੋ ਆਪਣੇ ਪੀਰਾਂ ਫਕੀਰਾਂ ਨੂੰ ਯਾਦ ਕਰਕੇ। ਹਾਂ, ਜੋ ਤੁਹਾਡਾ ਦੇਵੀ ਦੇਵਤਾ ਉਹਦੀ ਸੁੱਖ ਸੀਰਨੀ ਤੁਸੀਂ ਲਾਉਣੀ ਲਾਉਣੀ ਹੈ, ਉਹਨੂੰ ਤੁਸੀਂ ਸਿਮਰਨਾ ਹੀ ਸਿਮਰਨਾ, ਉਹਨੂੰ ਤੁਸੀਂ ਮਨਾਉਣਾ ਹੀ ਮਨਾਉਣਾ ਹਰ ਹਾਲਤ 'ਚ। ਤੇ ਨਾਲ ਉਹਨਾਂ ਨੂੰ ਕਰਕੇ ਫਰਿਆਦ, ਬਾਬੇ ਖਵਾਜੇ ਨੂੰ ਕਰਕੇ ਫਰਿਆਦ, ਤੁਸੀਂ ਇਹ ਕਰਮ ਕਰਕੇ ਵੇਖੋ। ਮੈਂ ਕਹਿੰਦਾ ਜੀ ਦਿਨਾਂ ਦੇ ਵਿੱਚ ਵਿੱਚ ਪਤਾ ਲੱਗਣ ਲੱਗ ਜਾਂਦਾ ਇਸ ਚੀਜ਼ ਦਾ ਪ੍ਰਭਾਵ। ਦੀਵਾਲੀ ਦੇ ਉੱਤੇ ਕੋਈ ਤੁਹਾਡੇ ਗੁਰੂ ਪੀਰ ਉਸਤਾਦ ਦਾ ਤੁਹਾਨੂੰ ਕੋਈ ਮੰਤਰ ਜਾਪ ਦਿੱਤਾ ਹੋਇਆ, ਕੋਈ ਕਿਸੇ ਦੇਵੀ ਦੇਵਤੇ ਦੇ ਪ੍ਰਤੀ ਕੋਈ ਵਿਧੀ ਦਿੱਤੀ ਹੋਈ ਹੈ, ਉਸ ਨੂੰ ਤੁਸੀਂ ਕਰਕੇ ਵੇਖੋ, ਕਰੋ ਤੇ ਉਹਦਾ ਫਲ ਪ੍ਰਾਪਤ ਕਰੋ। ਬਾਕੀ ਇਹ ਤਾਂ ਮੈਂ ਤੁਹਾਨੂੰ ਦੀਵਾਲੀ ਆਉਣ ਤੱਕ ਇਹ ਜਾਣਕਾਰੀ ਤੁਹਾਡੇ ਦਿੱਤੀ ਹੈ, ਕਿਉਂਕਿ ਹੌਲੀ ਹੌਲੀ ਵੀਡੀਓ ਮੇਰੇ ਸਬਸਕ੍ਰਾਈਬਰਾਂ ਤੱਕ ਪਹੁੰਚ ਜੂਗੀ। ਇੱਕਦਮ ਤਾਂ ਕੋਈ ਵੇਂਹਦਾ ਨਹੀਂ, ਜਦੋਂ ਤੱਕ ਦੀਵਾਲੀ ਆਊਗੀ ਉਦੋਂ ਮੇਰੇ ਲਗਭਗ ਸਬਸਕ੍ਰਾਈਬਰ ਇਸ ਵੀਡੀਓ ਨੂੰ ਵੇਖ ਲੈਣਗੇ। ਬਾਕੀ ਦੀਵਾਲੀ ਤੋਂ 2 ਦਿਨ ਪਹਿਲਾਂ, ਯਾਨੀ ਧਨਤੇਰਸ ਤੋਂ 1 ਜਾਂ 2 ਦਿਨ ਪਹਿਲਾਂ ਮੈਂ ਕੁਛ ਕੁ ਤੁਹਾਨੂੰ ਚੀਜ਼ਾਂ ਦੱਸੂੰਗਾ ਜੋ ਤੁਸੀਂ ਘਰੇ ਲਿਆ ਕੇ ਰੱਖਣੀਆਂ, ਕਿਵੇਂ ਯੂਜ਼ ਕਰਨੀਆਂ, ਜਿਹੜੀਆਂ ਤੁਹਾਡੇ ਪੈਸੇ ਟਕੇ 'ਚ, ਕੰਮ ਧੰਦੇ ਦੇ ਵਿੱਚ, ਤੁਹਾਡੇ ਕੋਈ ਪੜ੍ਹਾਈ ਦੇ ਲੈਵਲ 'ਚ, ਕੋਈ ਨੌਕਰੀ ਦੇ ਪੇਸ਼ੇ ਦੇ ਕੰਮ 'ਚ ਤੁਹਾਨੂੰ ਸਾਲ ਭਰ ਫਾਇਦਾ ਦੇਣਗੀਆਂ, ਤੁਹਾਡੇ ਕੰਮ ਧੰਦਿਆਂ ਦੀਆਂ ਰੁਕਾਵਟਾਂ ਦੂਰ ਹੋਣਗੀਆਂ। ਉਹ ਮੈਂ ਵੀਡੀਓ ਜੀ, ਬਾਬੇ ਨੇ ਕਿਰਪਾ ਕਰੀ ਤਾਂ ਮੈਂ ਦੀਪਾਵਲੀ ਤੋਂ, ਧਨਤੇਰਸ ਤੋਂ ਇੱਕ ਰਾਤ ਜਾਂ ਦੋ ਰਾਤ ਪਹਿਲਾਂ ਪਾ ਦੂੰਗਾ। ਉਹ ਜਿਵੇਂ ਜਿਵੇਂ ਮੈਂ ਸਮਾਨ ਦੱਸੂੰ, ਉੱਦਾਂ ਤੁਸੀਂ ਉਹਨੂੰ ਯੂਜ਼ ਕਰਿਓ। ਤੇ ਬਾਕੀ ਮੇਰਾ ਮੇਨ ਸੁਨੇਹਾ ਇਹ ਸੀ ਵੀ ਵੀਰ, ਜੋ ਦੀਵਾਲੀ ਦੇ ਉੱਤੇ ਇਹ ਦੀਵਾਲੀ ਦਾ ਤਿਉਹਾਰ ਆ ਰਿਹਾ ਜੀ, ਇਹਨੂੰ ਤੁਸੀਂ ਵੀਰ ਬਣ ਕੇ ਇਹ ਦਿਨ ਸਾਰੇ ਸਿਆਲ ਦੇ ਵਿੱਚ ਜਾਂ ਸਾਰੇ ਸਾਲ ਦੇ ਵਿੱਚ ਵੱਡਾ ਦਿਨ ਹੁੰਦਾ, ਮੇਨ ਦਿਨ ਹੁੰਦਾ, ਇਹਨੂੰ ਖਾਲੀ ਨਾ ਜਾਣ ਦਿਓ। ਜਿੰਨਾ ਹੋ ਸਕੇ ਇਹਦਾ ਫਾਇਦਾ ਲਿਓ। ਜਿਨ੍ਹਾਂ ਨੂੰ ਕੋਈ, ਜਿਨ੍ਹਾਂ ਦੇ ਗੁਰੂ ਪੀਰ ਉਸਤਾਦਾਂ ਨੇ ਰਸਤਾ ਦੱਸਿਆ, ਜਿਹੜੇ ਪੂਰੇ ਹੈ, ਉਹਨਾਂ ਤੋਂ ਦੱਸਣ ਦੀ ਲੋੜ ਹੀ ਨਹੀਂ। ਮੈਂ ਵੀਡੀਓ ਉਹਨਾਂ ਵਾਸਤੇ ਬਣਾਉਂਦਾ ਹੁੰਦਾ ਵੀ ਜਿਨ੍ਹਾਂ ਦੇ ਹੁਣ ਵੀਰਾਂ ਨੂੰ ਕਿਤੋਂ ਕੋਈ ਜਾਣਕਾਰੀ ਨਹੀਂ ਮਿਲੀ, ਬਾਬਿਆਂ ਕੋਲ ਜਾ ਜਾ ਕੇ ਥੱਕ ਗਏ ਤੇ ਐਦਾਂ ਸਮਝਣ ਲੱਗ ਗਏ ਵੀ ਹੁਣ ਸਾਰੇ ਰਸਤੇ ਬੰਦ ਆ। ਇਹ ਮੈਂ ਛੋਟੀਆਂ ਛੋਟੀਆਂ ਵਿਧੀਆਂ, ਛੋਟੀਆਂ ਛੋਟੀਆਂ ਸੇਵਾ ਉਹਨਾਂ ਵਾਸਤੇ ਪਾਉਂਦਾ ਹੁੰਦਾ। ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ, ਇੰਨਾ ਸਤਿਕਾਰ ਦੇਣ ਲਈ। ਅੱਜ ਇਹ ਵੀਡੀਓ ਬਣਾਈ ਹੈ ਵੀ ਛੇਤੀ ਤੋਂ ਛੇਤੀ ਦੀਵਾਲੀ ਤੱਕ ਤੁਹਾਡੇ ਤਾਈਂ ਪਹੁੰਚ ਜੇ, ਤਾਂ ਕਰਕੇ ਮੈਂ ਇੰਨੇ ਦਿਨ ਪਹਿਲਾਂ ਬਣਾ ਕੇ ਇਹ ਅਪਲੋਡ ਕਰੂੰਗਾ। ਸੋ ਜਿਹਨੂੰ ਵੀ ਤੁਸੀਂ ਮੰਨਦੇ ਹੋ, ਸਿਮਰਦੇ ਹੋ, ਜਿਹਦੇ ਤੇ ਵੀ ਤੁਹਾਡੀ ਆਸਥਾ ਹੈ, ਵਿਸ਼ਵਾਸ ਹੈ ਵੀਰ, ਉਸ ਦੇਵੀ ਦੇਵਤੇ ਦੇ ਪ੍ਰਤੀ ਤੁਸੀਂ ਸ਼ਰਧਾ ਭਾਵ ਨਾਲ ਜੋ ਵੀ ਤੁਹਾਨੂੰ ਕੋਈ ਗੁਰੂ ਪੀਰ ਉਸਤਾਦ ਨੇ ਤੁਹਾਡੇ ਨੇ ਕਰਮ ਸਿਖਾਇਆ, ਕੋਈ ਬਜ਼ੁਰਗਾਂ ਨੇ ਸਿਖਾਇਆ, ਉਹ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲਓ, ਕਿਉਂਕਿ 41 ਦਿਨਾਂ ਦਾ ਪਾਠ, 21 ਦਿਨਾਂ ਦਾ ਪਾਠ, ਉਹ ਸਭ ਚੀਜ਼ ਦਾ ਫਲ ਤੁਸੀਂ ਇੱਕ ਰਾਤ ਦੇ ਵਿੱਚ ਲੈ ਸਕਦੇ ਹੋ, 2.5 ਘੰਟਿਆਂ ਦੇ ਪਾਠ ਨਾਲ, 1.25 ਘੰਟੇ ਦੇ ਪਾਠ ਨਾਲ, ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਜਿੰਨਾ ਕੁ ਤੁਹਾਡੇ ਗੁਰੂ ਪੀਰ ਉਸਤਾਦ ਨੇ ਦੱਸਿਆ। ਸੋ ਬਾਬਾ ਤੁਹਾਡੀਆਂ ਚੜ੍ਹਦੀਆਂ ਕਲਾ ਰੱਖੇ, ਹਰ ਮਨੋਕਾਮਨਾ ਪੂਰੀ ਕਰੇ, ਤੁਹਾਨੂੰ ਹਰ ਮੈਦਾਨ ਫਤਿਹ ਬਖਸ਼ੇ, ਕਿਰਪਾ ਰੱਖੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟਾਂ ਵਿੱਚ ਜੈ ਬਾਬੇ ਦੀ ਜ਼ਰੂਰ ਲਿਖਿਓ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਹੀ ਜੈ।